ਅਠਾਰਾਂ ਹਜ਼ਾਰ ਲੱਗੂ ਪੂਰਾ, ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ?
ਹਾਂ।
ਨਾ ਘੱਟ ਨਹੀਂ ਹੋ ਸਕਦਾ?
ਹੋ ਸਕਦਾ, ਪਰ ਜਨਾਨੀ ਨਹੀਂ ਪੂਰੀ ਮਿਲਣੀ। ਸੋਚ ਲਓ, ਮੇਰਾ ਮਤਲਬ ਘਾਟ ਵਾਧ ਹੋ ਸਕਦੀ ਆ। ਅਸੂਲ ਨੇ ਆਪਣੇ, ਪੈਸੇ ਪੂਰੇ ਤਾਂ ਕੰਮ ਵੀ ਪੂਰਾ, ਪੈਸੇ ਘੱਟ ਤਾਂ ਕੰਮ 'ਚ ਵੀ ਘਾਟ ਵਾਧ ਹੋ ਸਕਦੀ ਆ।
ਉਹ ਗਾਰੰਟੀ ਕੀ ਹੋਊ?
ਉਹ ਬੇਵਕੂਫੋ, ਗਰੰਟੀ? ਉਹ ਜਨਾਨੀ ਦੀ ਵੀ ਕੋਈ ਗਰੰਟੀ ਹੁੰਦੀ ਹੈ?
ਗਰੰਟੀ ਤਾਂ ਬੰਦੇ ਦੀ ਵੀ ਨਹੀਂ ਹੁੰਦੀ। ਉਹਦਾ ਕਹਿਣ ਦਾ ਮਤਲਬ ਹੈ ਵੀ ਮਹੀਨਾ ਕੁ ਲਾ ਕੇ ਭੱਜ ਤਾਂ ਨਹੀਂ ਜਾਊਗੀ ਕਿਤੇ।
ਉਹ ਤੁਹਾਡੇ ਤੇ ਆ, ਭਜਾਉਣੀ ਆ ਜਾਂ ਰੱਖਣੀ ਆ। ਠੀਕ ਹੈ, ਜੇ ਜਨਾਨੀ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣਗੀਆਂ ਫੇਰ ਉਹਨੇ ਕਿੱਧਰ ਭੱਜਣਾ?
ਨਾ ਲੋੜਾਂ ਨੂੰ ਅਸੀਂ ਕੀ ਅੰਗਰੇਜ਼ ਆ? ਢਾਹ ਭੰਨ ਤਾਂ ਕਰਾਂਗੀ ਕੋਈ ਨਾ ਕੋਈ। ਤੂੰ ਪਹਿਲਾਂ ਪੈਸੇ ਦੱਸ।
ਖਰਚੇ ਵਾਲੇ ਪੈਂਦੇ ਆ ਬਾਈ। ਅਠਾਰਾਂ ਹਜ਼ਾਰ ਰੁਪਇਆ ਜਮਾ ਜਾਇਜ਼ ਹੈ। ਨਾਲੇ ਇੱਕ ਗੱਲ ਹੋਰ ਸੁਣ ਲਓ, ਉਹਨੂੰ ਘਰ ਦਾ ਕੰਮਕਾਰ ਘੱਟ ਹੀ ਆਉਂਦਾ, ਉਹ ਤੁਹਾਨੂੰ ਸਿਖਾਉਣਾ ਪਊ।
ਇਹੋ ਜੀ ਜਨਾਨੀ ਦੀ ਅਸੀਂ ਢੋਕ ਮਾਰਨੀ ਐ। ਚੱਲ ਧੂਮਿਆ ਚੱਲੀਏ, ਐਵੇਂ ਦੁਕਾਨਾਂ ਖੋਲ ਕੇ ਬਹਿ ਜਾਂਦੇ ਆ ਵਿਚੋਲਗਿਰੀ ਦੀਆਂ।
ਉਹ ਬਹਿ ਜਾ ਬਹਿ ਜਾ ਬਾਈ, ਕੱਢਦੇ ਆ ਕੋਈ ਹੱਲ। ਉਹ ਹੁਣ ਇਹ ਵੀ ਦੱਸ ਦੋ, ਜਨਾਨੀ ਤਾਂ ਅਸਲੀ ਹੋਊ?
ਹਾਂ ਹਾਂ ਬਾਈ, ਜਨਾਨੀ ਜਮਾ ਅਸਲੀ ਹੋਊਗੀ, ਇਹ ਗਰੰਟੀ ਆ ਸਾਡੀ।
ਉਹ ਲੈ ਚੱਲਦੇ ਆ ਬਾਈ ਮਗਰਾ। ਰੋਟੀ ਟੁੱਕ ਦਾ ਕੀ ਆ, ਉਹ ਮੈਂ ਸਿਖਾ ਦੂੰ ਰੋਟੀ ਟੁੱਕ ਤਾਂ। ਜਿੱਥੇ ਇੰਨੇ ਸਾਲ ਹੋ ਗਏ ਕੰਮ ਕਾਰ ਕਰਦੇ ਨੂੰ, ਮਹੀਨਾ ਦੋ ਮਹੀਨੇ ਦੀ ਤਾਂ ਗੱਲ ਆ। ਨਾਲੇ ਅਠਾਰਾਂ ਹਜ਼ਾਰ ਚ ਮਹਿੰਗੀ ਨਹੀਂ ਕੋਈ ਜਨਾਨੀ।
ਧੂਮਿਆ, ਇੱਕ ਗੱਲ ਇਹਨਾਂ ਨਾਲ ਸਿੱਧੀ ਕਰ ਲਾ, ਪਹਿਲਾਂ ਕੁੜੀ ਦੇਖਾਂਗੇ।
ਉਹ ਬਾਕੀ ਦੀਆਂ ਗੱਲਾਂ ਛੱਡੋ ਤੇ ਆਹ ਫੜੋ ਅੱਠ ਹਜ਼ਾਰ, ਤੇ ਬਾਕੀ ਦੀ ਰਕਮ ਦੇਖ ਦਿਖਾਈ ਤੋਂ ਬਾਅਦ ਕਰਾਂਗੇ। ਮਨਜ਼ੂਰ?
ਮਨਜ਼ੂਰ ਹੈ। ਨਾਲੇ ਇੱਕ ਗੱਲ ਹੋਰ ਸੁਣ ਲਓ, ਕੱਲ੍ਹ ਨੂੰ ਆਹ ਸੜੇ ਜਿਹੇ ਕੱਪੜੇ ਨਾ ਪਾ ਕੇ ਆਇਓ, ਆ ਵਧੀਆ ਲਿਸ਼ਕ ਪੁਸ਼ਕ ਕੇ ਆਇਓ, ਠੀਕ ਆ ਕਿ ਨਹੀਂ? ਦੇਖ ਦਿਖਾਈ ਕਰਨੀ ਆ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਚਲੋ ਹੁਣ ਨਿਕਲੋ ਟਾਈਮ ਨਾਲ।
ਉਹ ਕੋਈ ਨਹੀਂ, ਵਧੀਆ ਪਾ ਕੇ ਆਵਾਂਗੇ ਕੱਪੜੇ ਤਾਂ। ਚੱਲ ਵੀ ਮਗਰਾ, ਆ ਚੱਲੀਏ।
ਚੱਲ।
<laughs> ਬਣ ਗਈ ਦਿਹਾੜੀ ਓਏ।
ਉਹ ਲੈ ਬਈ ਸੁੱਚਾ ਸਿਆਂ, ਹੁਣ ਬਦਲਾ ਲਵਾਂਗੇ ਉਦਣ ਵਾਲੀ ਕੁੱਟ ਦਾ। ਉਹ ਤੁਸੀਂ ਪੈਸੇ ਤਾਂ ਦਿਓ, ਉਹ ਤੁਸੀਂ ਤਾਂ ਕਈ ਅਠਾਰਾਂ ਹਜ਼ਾਰ ਦੇ ਕੇ ਛੁੱਟੂਗੇ। ਹਾਂ।
ਹੈਲੋ, ਹਾਏ, ਕਦੋਂ ਆਵੋਗੇ ਤੁਸੀਂ ਮੈਨੂੰ ਮਿਲਣ? ਮੇਰਾ ਤਾਂ ਬਹੁਤ ਜੀ ਕਰਦਾ ਤੁਹਾਨੂੰ ਮਿਲਣ ਨੂੰ। ਹਾਏ, ਮੈਂ ਤਾਂ ਵੇਟ ਕਰੀ ਜਾਂਦੀ ਹਾਂ।
ਉਹ ਬਲੈਤੀਆ, ਉਹ ਘਰੇ ਹੀ ਆ?
ਹੈਲੋ, ਤੇਰੇ ਨਾਲ ਬਾਅਦ ਚੋਂ ਗੱਲ ਕਰਦੀ ਹਾਂ, ਓਕੇ ਬਾਈ। ਆਜੋ ਆਜੋ, ਘਰੇ ਹੀ ਆ ਮੈਂ, ਮੇਰੇ ਤਾਂ ਦਰਵਾਜ਼ੇ ਸਾਰਿਆਂ ਲਈ ਖੁੱਲੇ ਹੀ ਰਹਿੰਦੇ ਆ। ਆ ਜਾ ਤੂੰ ਉਰੇ ਬਹਿ ਜਾ, ਤੂੰ ਇੱਧਰ ਦੀ ਆ ਜਾ, ਮੇਰੇ ਕੋਲੇ ਬਹਿ ਜਾ, ਆ ਜਾ। ਹੋਰ ਕਿਵੇਂ ਆ ਚਿਕਨਿਆ, ਤੂੰ ਠੀਕ ਐ?
ਹਾਂ ਠੀਕ ਆ।
ਹਾਏ ਬਲਵੰਤ, ਤੂੰ ਠੀਕ ਐ?
ਹਾਂ ਮੈਂ ਤਾਂ ਠੀਕ ਆ, ਤੂੰ ਦੱਸ।
ਹਾਂ, ਬੜੇ ਟਾਈਮ ਬਾਅਦ ਚੱਕਰ ਮਾਰਿਆ ਤੁਸੀਂ।
ਉਹ ਰਸਤੇ 'ਚ ਲੇਟ ਹੋ ਗਿਆ ਸੀ ਜਰਾ, ਕੰਮ ਪੈ ਗਿਆ ਸੀ।
ਅੱਛਾ, ਹਾਂ ਬਲਵੰਤ, ਤੂੰ ਵੀ ਬੜੇ ਟਾਈਮ ਬਾਅਦ ਚੱਕਰ ਮਾਰਿਆ।
ਅੱਛਾ, ਤੂੰ ਜਾਣਦਾ ਇਹਨੂੰ?
ਹਾਂ ਹਾਂ, ਮੈਂ ਤਾਂ ਸਾਰੇ ਮੁਹੱਲੇ ਨੂੰ ਜਾਣਦੀ ਹਾਂ, ਕਦੇ ਕਦੇ ਆਉਂਦਾ ਹੁੰਦਾ ਵਿਚਾਰਾ ਮੇਰੇ ਕੋਲੇ।
ਉਹ ਮੈਂ ਤਾਂ ਭਾਜੀ ਉੱਦਾਂ ਹੀ ਆ ਜਾਂਦਾ ਜੀ ਸ਼ੁਗਲ ਮੇਲਾ ਕਰਨ।
ਖੜ ਜਾ, ਤੇਨਾਂ ਤਾਂ ਬਾਅਦ 'ਚ ਗੱਲ ਕਰਦੇ ਆਂ। ਬਲੈਤੀਆ ਯਾਰ, ਕੰਮ ਦੀ ਗੱਲ ਸੁਣ।
ਹਾਂ, ਕਰੋ ਕੰਮ ਦੀ ਗੱਲ।
ਉਹ ਯਾਰ ਤੂੰ ਨਾ ਕੁੜੀ ਬਣ ਕੇ ਇੱਕ ਮੁੰਡੇ ਨਾਲ ਵਿਆਹ ਕਰਾਉਣਾ
ਹਾਏ,
ਤੇ ਰੁਪਈਆ ਆਪਾਂ ਅਠਾਰਾਂ ਹਜ਼ਾਰ ਲੁੱਟ ਲੈਣਾ।
ਇੱਕ ਗੱਲ ਦੱਸੋ ਮੈਨੂੰ, ਉੱਥੇ ਨਾਈਟ ਤਾਂ ਨਹੀਂ ਰੁਕਣਾ ਪੈਣਾ ਮੈਨੂੰ?
ਉਹ ਰਾਤ ਤਾਂ ਰੁਕਣਾ ਹੀ ਪੈਣਾ, ਉੱਥੋਂ ਰਾਤ ਨੂੰ ਨਹੀਂ ਸਾਰਾ ਸਮਾਨ ਸਮੇਟ ਕੇ ਲਿਆਉਣਾ।
ਹਾਂ,
ਉਹ ਉਹ ਵੀ ਤਾਂ ਆਪਣਾ ਅੱਧੋ ਅੱਧ ਆ।
ਪਰ ਪੈਸੇ ਬਹੁਤ ਥੋੜ੍ਹੇ ਆ। ਸੋਨੂੰ ਪਤਾ ਨਾ, ਨਾਈਟ ਤੇ ਤਾਂ ਅਲੱਗ ਲੈਂਦੀ ਹੁੰਦੀ ਆ। ਜੇ ਉੱਨੀ ਇੱਕੀ ਹੋ ਜੇ, ਉਹ 'ਚ ਨਫਾ ਨੁਕਸਾਨ ਤਾਂ ਮੇਰਾ ਹੀ ਹੋਣਾ, ਉਹਦੇ ਲਈ ਕੌਣ ਜ਼ਿੰਮੇਦਾਰ ਆ, ਮੈਨੂੰ ਦੱਸੋ।
ਉਹ ਚੱਲ ਬਾਬਾ, ਹਜ਼ਾਰ ਰੁਪਈਆ ਵੱਧ ਲੈ ਲਈ, ਪਰ ਉਹ ਸਾਲੇ ਛੜਿਆਂ ਨੂੰ ਸਬਕ ਸਿਖਾਉਣਾ।
ਹਾਏ ਸੜੇ, ਹਾਏ ਆ ਹਾਏ, ਮੈਨੂੰ ਜਲਦੀ ਦੱਸੋ ਕਦੋਂ ਆ ਵਿਆਹ ਦੀ ਤਰੀਕ, ਕਦੋਂ ਆ ਵਿਆਹ ਮੇਰਾ?
ਉਹ ਤਰੀਕ ਵੀ ਦੱਸ ਦਿੰਨੇ ਆ, ਹਾਲੇ ਥੋੜੀ ਉਡੀਕ ਤਾਂ ਕਰ, ਅਸੀਂ ਦੱਸ ਦਾਂਗੇ। ਹੁਣ ਅਸੀਂ ਚੱਲਦੇ ਆਂ, ਓਕੇ ਬਾਏ।
ਓਕੇ। ਹਾਏ ਬਲਵੰਤ, ਤੂੰ ਤਾਂ ਗੇੜੇ ਮਾਰ ਜੇਕਰ, ਤੂੰ ਤਾਂ ਮੇਰੇ ਕੋਲੇ ਆਉਂਦਾ ਹੀ ਨਹੀਂ।
ਓਏ ਆਉਂਗਾ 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 ਆਉਂਗਾ।
ਕਦੋਂ ਆਵੇਂਗਾ ਤੂੰ ਮੇਰੇ ਕੋਲੇ? ਮੈਂ ਤਾਂ ਤਰਸੀ ਪਈ ਆਂ ਤੈਨੂੰ। ਆ ਜੀ, ਮੈਂ ਵੇਟ ਕਰੂੰਗੀ ਤੇਰੀ, ਮੈਂ ਕੱਲੀ ਆ।
ਉਹ ਨਾਲੇ ਭਾਜੀ ਐਦਾਂ ਨਾ ਦੇਖੀ ਜਾਓ ਮੇਰੇ ਕੰਨੀ, ਮੈਂ ਕਿਹੜਾ ਇਹਦੇ ਲਵੇ ਰੋਜ਼ ਹੀ ਵੜਿਆ ਰਹਿਣਾ।
ਹਾਏ ਵੀ ਬਲਵੰਤ, ਆ ਜੀ ਵੀ, ਆ ਜੀ ਹੁਣ। ਹਾਏ ਹੂੰ ਹੂੰ ਹਾਏ, ਪਤਾ ਨਹੀਂ ਕਿਹਦਾ ਆ ਗਿਆ। ਹੈਲੋ, ਹਾਂਜੀ ਬੋਲੋ। ਕੀ ਆਏ, ਮੈਨੂੰ ਕਦੋਂ ਮਿਲਣਾ ਮੰਗ ਤੁਸੀਂ? ਹਾਏ, ਮੈਂ ਜੀ ਕਰੀ ਜਾਂਦਾ, ਬਹੁਤ ਕਰਦਾ, ਆਜੋ।
ਹੈਂ ਧੂਮਿਆ, ਆਖਰ ਆ ਹੀ ਗਿਆ ਉਹ ਭਾਗਾਂ ਵਾਲਾ ਦਿਨ।
ਓਏ ਹੋਰ ਬਾਈ, ਇਹ ਤਾਂ ਆਉਣੀ ਸੀ, ਅਠਾਰਾਂ ਹਜ਼ਾਰ ਲੱਗਿਆ। ਉਹ ਨਾਲੇ ਤੂੰ ਤਾਂ ਹੋਰ ਹੀ ਗੱਲਾਂ ਮਾਰੀ ਜਾਨਾ। ਉਹ ਮੈਂ ਕਿਹੜਾ ਕਿਸੇ ਨੂੰ ਦੱਸਦਾ ਫਿਰਦਾ ਵੀ ਅਸੀਂ ਮੱਘਰ ਬਾਈ ਵਾਸਤੇ ਮੁੱਲ ਦੀ ਤੀਵੀਂ ਲੈਣ ਚੱਲੇ ਆ। ਕੁੱਤਾ ਹੋਵੇ ਜਿਹੜਾ ਕਿਸੇ ਕੋਲੇ ਗੱਲ ਵੀ ਕਰੇ।
ਨਾਲੇ ਧੂਮੇ ਬਾਈ, ਇਸੇ 'ਚ ਹੀ ਭਲਾਈ ਆ ਤੇਰੀ। ਨਾਲੇ ਇੱਕ ਗੱਲ ਹੋਰ, ਕੁੜੀ ਵਾਲਿਆਂ ਦੇ ਘਰੇ ਜਾ ਕੇ ਐਵੇਂ ਨਾ ਝੱਲ ਜਾ ਖਲਾਰੀ ਜਾਈਂ ਕਿਤੇ, ਰਸਗੁੱਲੇ ਗੁਲਾਬ ਜਾਮਣਾ ਘੱਟ ਹੀ ਖਾਈਂ, ਐਵੇਂ ਨਾ ਵੇਖ ਕੇ ਹਲਕ ਜੀ ਕਿਤੇ।
ਉਹ ਬਾਈ ਤੂੰ ਤਾਂ ਊਂ ਹੀ ਮਾਰੀ ਜਾਨਾ ਜਿਵੇਂ ਮੈਂ ਬੇਅਕਲ ਹੋਵਾਂ। ਮੈਨੂੰ ਸਾਰੀ ਸਮਝ ਆ, ਬੇਸ਼ੱਕ ਮੈਂ ਛੜਾਂ, ਪਰ ਲੋਕਾਂ ਦੇ ਵਿਆਹ ਤੇ ਮਕਲਾਵੇ ਹੁੰਦੇ ਮੈਂ ਬਹੁਤ ਦੇਖਿਆ। ਹਾਂ
ਧੂਮਿਆ, ਨੌ ਵੱਜ ਗਏ ਯਾਰ, ਦਸ ਵਜੇ ਤਾਂ ਆਪਾਂ ਉੱਥੇ ਪਹੁੰਚਣਾ।
ਉਹ ਮੈਂ ਤਾਂ ਤੈਥੋਂ ਵੀ ਕਾਹਲਾ, ਚੱਲ ਚੱਲੀਏ।
ਚੱਲ ਚਲੀਏ।
ਧੁੰਮੇ ਬਾਈ, ਮੱਘਰ ਬਾਈ, ਬੜੀਆਂ ਟੌਰਾਂ ਸ਼ੌਰਾਂ ਕੱਢੀਆਂ, ਕੀ ਗੱਲ, ਖੈਰ ਸੁੱਖ ਤਾਂ ਹੈ?
ਉਹ ਖੈਰ ਸੁੱਖੇ ਆ ਕੁੜੀਏ, ਉਹ ਤਾਂ ਮੱਘਰ ਬਾਈ ਵਾਸਤੇ ਕੁੜੀ ਦੇਖਣ ਚੱਲੇ ਆ।
ਕੁੜੀ ਦੇਖਣ ਹੈਂ?
ਹਾਂ।
ਕਿਹਦੀ ਕਿਸਮਤ ਫੁੱਟੀ ਆ?
ਲੈ, ਅਸੀਂ ਕਿਸੇ ਦੀ ਧੀ ਭੈਣ ਨਾਲੋਂ ਘੱਟ ਐ? ਨਾਲੇ ਕਿਸਮਤ ਤਾਂ ਹੁਣ ਬਣੂਗੀ, ਸਮਝੀ?
ਉਹ ਨਾਲੇ ਸਾਡਾ ਕੰਮ ਤਾਂ ਝੱਟ ਮੰਗਣੀ ਤੇ ਪੱਟ ਵਿਆਹ। ਸਾਡਾ ਇਹ ਨਹੀਂ ਪਤਾ ਵੀ ਅਸੀਂ ਅੱਜੇ ਮੱਘਰ ਬਾਈ ਨੂੰ ਘੋੜੀ ਚੜਾ ਦਈਏ। ਹਾਂ,
ਘੋੜੀ ਨੂੰ ਪੁੱਛ ਲਿਆ ਸੀ ਕਿ ਨਹੀਂ?
ਕੁੜੀਏ ਟੀਚਰਾਂ ਨਾ ਕਰ, ਸ਼ਾਮ ਨੂੰ ਬੈਂਡ ਬਾਜੇ ਵੱਜੇ ਲੈ।
ਉਹ ਇਹ ਤਾਂ ਟਾਈਮ ਖਰਾਬ ਕਰਾਊ। ਤੂੰ ਚੱਲ, ਮੈਂ ਚੱਲਦਾ ਉਹ ਡੇਢ ਫੁੱਟੀਏ ਜੇ ਕੋਲੇ, ਤੂੰ ਨਾਈ ਕੋਲੋਂ ਦਾੜੀ ਕਰਾ ਕੇ ਛੇਤੀ ਆ ਜਾ।
ਚੱਲ ਬਾਈ।
ਗੱਲ ਮੰਨਣ 'ਚ ਨਹੀਂ ਆਉਂਦੀ ਨਾ, ਇਹਨਾਂ ਨੂੰ ਰਿਸ਼ਤਾ ਕਰਾ ਕਿਹਨਾਂ ਨੇ ਦਿੱਤਾ? ਉਹ ਜ਼ਰੂਰ ਦਾਲ 'ਚ ਕੁਛ ਕਾਲਾ ਹੈ।
ਓਏ ਹੁਣ ਤੂੰ ਸਮਝ ਗਿਆ ਨਾ ਸਾਰਾ ਕੁਝ? ਹੁਣ ਤੂੰ ਬਲੈਤੀ ਨਹੀਂ, ਹੁਣ ਤੂੰ ਮਿਸ ਸਪਨਾ ਆ। ਭੋਰਾ ਸ਼ੱਕ ਨਾ ਹੋਵੇ ਉਹਨਾਂ ਨੂੰ ਬਈ ਤੂੰ ਦੂਏ ਲੋਟ ਆ। ਜਮਾ ਕੁੜੀਆਂ ਵਾਲੀ ਐਕਟਿੰਗ ਕਰਨੀ ਆ।
ਸੁੱਚਾ ਸਿੰਘ ਜੀ, ਤੁਸੀਂ ਬਿਲਕੁਲ ਟੈਨਸ਼ਨ ਨਾ ਲਓ। ਤੁਸੀਂ ਕਹੋਗੇ ਮਿਸ ਸਪਨਾ ਤੂੰ ਤਾਂ ਐਕਟਿੰਗ ਵਾਲੇ ਪੱਟ ਕੱਢਤੇ। ਤੁਸੀਂ ਨਾ ਮੈਨੂੰ ਆਪਣੀ ਫਿਲਮ 'ਚ ਮੇਨ ਲੀਡ ਤੇ ਲਾਉਂਗੇ, ਉਹ ਵੀ ਹੀਰੋਇਨ, ਪੱਕੀ ਗਰੰਟੀ ਹੈ ਮੇਰੀ। ਹਾਂ
ਗੱਲਾਂ ਬਹੁਤ ਹੋ ਗਈਆਂ, ਹੁਣ ਤੂੰ ਛੇਤੀ ਦੇਣੀ ਮਿਸ ਸਪਨਾ ਬਣ ਜਾ। ਉਹ ਮੇਰੀ ਗੱਲ ਧਿਆਨ ਨਾਲ ਸੁਣ, ਉਹ ਘੁੰਡ ਜਿਹਾ ਕੱਢ ਲਈ, ਦੇਖਣਾ ਨਹੀਂ ਕਿਸੇ ਵੱਲ, ਉਹ ਘੁੰਡ ਜਿਹਾ ਕੱਢ ਲਈ। ਉਹ ਜਦੋਂ ਚਾਹ ਲੈ ਕੇ ਜਾਏਗੀ ਨਾ, ਸਿਰਫ ਥੱਲੇ ਨੂੰ ਦੇਖੀ, ਕੁੜੀਆਂ ਵਾਂਗ ਸ਼ਰਮਾਈ ਜਾਈ, ਉਹ ਮੇਰਾ ਮਤਲਬ ਸੰਗੀ ਜਾਈ।
ਹਾਂ ਸੁੱਚਾ ਸਿੰਘ ਜੀ, ਤੁਸੀਂ ਡਾਇਰੈਕਟਰ ਨਾ ਬਣਿਆ ਕਰੋ, ਉਹ ਤਾਂ ਰਵਿੰਦਰ ਰਵੀ ਅਸਮਾਣੇ ਵਾਲਾ, ਉਹ ਤਾਂ ਵੀ ਸਾਰਾ ਕੁਛ ਸਾਂਭ ਲੂਗਾ। ਜੇ ਉਹਨਾਂ ਨੇ ਕਿਹਾ ਅਸੀਂ ਕੁੜੀ ਨਾਲ ਇਕੱਲਿਆਂ 'ਚ ਗੱਲ ਕਰਨੀ ਹੈ ਫੇਰ?
ਉਹ ਕਰ ਰਹੀ ਗੱਲ, ਉਹ ਤੈਨੂੰ ਕਿਹੜਾ ਉਹ ਖਾਣ ਲੱਗੇ ਆ। ਉਹ ਦਸ ਵੱਜ ਗਏ ਤੇ ਤੂੰ ਛੇਤੀ ਤਿਆਰ ਹੋ ਜਾ, ਕਿਤੇ ਪਾਰਟੀ ਆਪਣੇ ਹੱਥੋਂ ਨਾ ਨਿਕਲ ਜਾਏ।
ਸੁਣੋ ਨਾ, ਜੇ ਮੇਰੀ ਐਕਟਿੰਗ ਵਧੀਆ ਲੱਗੀ ਮੈਨੂੰ ਆਪਣੀ ਫਿਲਮ 'ਚ ਮੇਨ ਲੀਡ ਤੇ ਰੋਲ ਦਿਓ ਨਾ।
ਉਹ ਆਹੋ ਬਾਬਾ ਦੇ ਦਾਂਗੇ, ਹੁਣ ਤੂੰ ਫਟਾਫਟ ਤਿਆਰ ਹੋ।
ਓਕੇ ਨੋਟੀ, ਮੈਂ ਹੁਣੇ ਤਿਆਰ ਹੁੰਨੀ ਆ। ਲਵ you. ਆਏ ਆ ਜਾ, ਆ ਜਾ ਮੇਰੇ ਕੋਲੇ, ਆਏ ਆ ਜਾ।
ਓਏ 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 ਓ ਜਾ, ਓ ਜਾ, ਦਫਾ ਹੋ, ਛੇਤੀ ਤਿਆਰ ਹੋ ਜਾ ਕੇ।
ਹੈਲੋ, ਆਏ ਨਹੀਂ ਬਾਈ, ਉਹ ਪਤਾ ਨਹੀਂ ਕਿੱਥੇ ਰਹਿ ਗਏ ਯਾਰ। ਕਿੱਥੇ ਭਾਜੀ, ਮੈਂ ਤਾਂ ਕਦੋਂ ਦਾ ਤਿਆਰ ਹੋ ਕੇ ਖੜਾ, ਆ ਹੀ ਨਹੀਂ ਰਹੇ। ਲੈ ਹੋ ਆ ਗਏ, ਬਸ ਪਹੁੰਚ ਜਾ ਅਸੀਂ ਛੁੱਟ ਲਵੇ। ਚੱਲ ਚੰਗਾ ਬਾਈ,
ਸਤਿ ਸ੍ਰੀ ਅਕਾਲ ਬਾਈ ਬਲਵੰਤ ਸਿੰਘ।
ਸਤਿ ਸ੍ਰੀ ਅਕਾਲ। ਉਹ ਆਪਣਾ ਬਾਈ ਕਿੱਥੇ ਆ ਮੱਘਰ, ਉਹ ਕਾਹਤੋਂ ਨਹੀਂ ਆਇਆ?
ਉਹ ਮੇਰਾ ਸਾਲਾ ਸਵੇਰ ਦਾ ਚਿੱਟੀ ਦਾੜੀ ਕਾਲੀ ਕਰਨ ਲੱਗਿਆ ਪਿਆ। ਓਏ ਉਹ ਤਾਂ ਸਿੱਧਾ ਉੱਥੇ ਹੀ ਆ ਜਾਊਗਾ, ਆਪਾਂ ਚੱਲਦੇ ਆਂ।
ਅੱਛਾ ਅੱਛਾ ਅੱਛਾ, ਚੱਲ ਠੀਕ ਹੈ।
ਉਹ ਕਿਤੇ ਮੈਂ ਲੇਟ ਤਾਂ ਨਹੀਂ ਹੋ ਗਿਆ?
ਉਹ ਨਹੀਂ ਨਹੀਂ, ਤੂੰ ਤਾਂ ਜਮਾਂ ਸਹੀ ਟਾਈਮ 'ਤੇ ਆਇਆ। ਚੱਲ ਫਿਰ ਆਪਾਂ ਵੀ ਛੇਤੀ ਚੱਲਦੇ ਹਾਂ। ਉਹ ਜਿਹੜਾ ਦਸ ਹਜ਼ਾਰ ਰੁਪਇਆ ਰਹਿੰਦਾ ਤੀ ਉਹਦਾ ਕਿਵੇਂ ਕਰਨਾ?
ਇਹ ਆ ਲੈ ਫੜ ਪਹਿਲਾਂ ਦਸ ਹਜ਼ਾਰ, ਨਹੀਂ ਤਾਂ ਤੇਰੇ ਮਾਊ ਲੜਦੇ ਰਹਿਣਗੇ।
ਉਹ ਚੱਲ ਛੇਤੀ ਚੱਲ, ਆਪਾਂ ਹਲਵਾਈ ਨੂੰ ਵੀ ਸਾਈ ਦੇਣੀ ਆ।
ਉਹ ਹਲਵਾਈ ਨੂੰ ਸਾਈ ਤਾਂ ਦਿੱਤੀ ਹੋਈ ਆ, ਤੂੰ ਆਹ ਕਟਾ ਕਟੀ ਛੇਤੀ ਕਰਵਾ ਦੇ। ਇੱਕ ਗੱਲ ਦੱਸ ਬਾਈ, ਤੈਂ ਤਾਂ ਕੁੜੀ ਦੇਖੀ ਹੋਈ ਐ, ਕਿੰਨੀ ਕੁ ਸੋਹਣੀ ਐ?
ਉਹ ਮਖਿਆ ਤੂੰ ਕਾਹਨੂੰ ਪੁੱਛਦਾ ਯਾਰ, ਜਮਾਂ ਸੁਲਫੇ ਦੀ ਲਾਟ ਵਰਗੀ ਆ।
ਹਾਏ ਭਰਜਾਈ ਬੜੀ ਸੋਹਣੀ ਆ। ਆ ਜਾ ਆ ਜਾ ਛੇਤੀ ਚੱਲ, ਛੇਤੀ ਛੇਤੀ।
ਚੱਲ ਆ ਜਾ ਆ ਜਾ, ਪਰ ਉੱਥੇ ਜਾ ਕੇ ਗੰਦ ਨਾ ਪਾ ਦੀ ਤੂੰ।
ਹਾਏ, ਅੱਜ ਮੈਂ ਕਿੰਨੀ ਸੋਹਣੀ ਲੱਗਦੀ ਹਾਂ। ਸਜਣਾ ਹੈ ਮੁਝੇ ਸਜਣਾ ਕੇ ਲੀਏ।
ਉਹ ਬੱਲੇ ਬਲੈਤੀਆ, ਉਹ ਤੂੰ ਤਾਂ ਜਮਾਂ ਕੁੜੀਆਂ ਵਰਗਾ ਲੱਗਦਾ ਓਏ।
ਹਾਏ, ਮੈਂ ਸੋਹਣੀ ਲੱਗਦੀ ਹਾਂ?
ਉਹ ਤੂੰ ਤਾਂ ਬਹੁਤ ਸੋਹਣੀ ਲੱਗਦੀ ਆ, ਮੇਰਾ ਤਾਂ ਆਪਣਾ ਦਿਲ ਬੇਈਮਾਨ ਹੋਈ ਜਾਂਦਾ।
ਹਾਏ ਸੱਚੀ?
ਅੱਛਾ ਗੱਲ ਸੁਣ, ਤੂੰ ਚਾਹ ਚੱਕ ਤੇ ਉਹ ਮੁੰਡੇ ਵਾਲੇ ਆਏ ਬੈਠੇ ਆ, ਤੂੰ ਛੇਤੀ ਆ ਜਾ।
ਠੀਕ ਆ, ਮੈਂ ਹੁਣੀ ਤਿਆਰ ਹੁੰਨੀ ਆ।
<laughs> ਦੇਖ ਲਾ ਮੱਗਰਾ, ਪੱਟ ਤੱਕ ਨਾ ਕੀਲਾ, ਹੁਣ ਤੂੰ ਵੀ ਬੰਦਿਆਂ ਦੀ ਜੂਨ ਚ ਆ ਜਾਏਗਾ।
ਉਹ ਤਾਂ ਗੱਲ ਸਹੀ ਹੈ ਤੁਹਾਡੀ, ਸ਼ਾਬਾਸ਼ ਏ ਬਾਈ ਤੇਰੇ। ਪਰ ਉਸ ਦਿਨ ਤੈਨੂੰ ਐਵੇਂ ਗਲਤ ਬੋਲਿਆ ਗਿਆ ਸੀਗਾ, ਮਾਫ਼ ਕਰ ਦੀਂ, ਐਵੇਂ ਗੁੱਸੇ 'ਚ ਹੋ ਗਿਆ ਸੀ।
ਓਏ ਆਪਾਂ ਕਿਹੜਾ ਮੱਗਰਾ ਬਾਈ ਗੁੱਸਾ ਕੀਤਾ।
ਉਹ ਬਾਕੀ ਦੀਆਂ ਗੱਲਾਂ ਛੱਡੋ, ਪਹਿਲਾਂ ਕੁੜੀ ਨੂੰ ਬੁਲਾਓ।
ਉਹ ਲਿਆਓ ਬਾਈ ਕੁੜੀ ਨੂੰ। ਓ ਚਾਚਾ ਛੇਤੀ ਲੈ ਕੇ ਆ। ਲੈ ਉਹ ਆ ਗਈ, ਦੇਖ ਲਈ ਹੁਣ ਸਮਾਰ ਕੇ। ਕਿਹਾ ਸੀ ਕਿ ਨਾ ਨਿਰੀ ਸੁਲਫੇ ਦੀ ਲਾਟ ਹੈ।
ਓਏ ਬਹਿ ਜਾ ਵੱਡਿਆ ਕਾਲਿਆ।
ਸਤਿ ਸ਼੍ਰੀ ਅਕਾਲ ਜੀ।
ਆ ਕੁੜੀ ਦੇ ਨਾਲ ਕੌਣ ਹੈ? ਨਾਲੇ ਇਹਦਾ ਮੂੰਹ ਕਿਉਂ ਬੰਨਿਆ ਹੋਇਆ ਹੈ?
ਇਹ ਨੇ ਸਪਨਾ ਦੇ ਪਾਪਾ, ਮੂੰਹ ਤੇ ਪ੍ਰਿੰਟ ਲੜ ਗਈ, ਮੂੰਹ ਸੁੱਜ ਗਿਆ ਕਿ ਨਾ, ਇਸੇ ਕਰਕੇ ਕੱਪੜਾ ਲਪੇਟਿਆ ਹੋਇਆ।
ਉਹ ਜੇ ਸੌਦਾ ਪੱਕਾ ਹੋ ਗਿਆ ਤੇ ਭਾਈ ਸਾਹਿਬ ਰੁਪਈਏ ਕੱਢੋ।
ਆ ਸਹੁਰਾ ਸਾਹਿਬ ਕਿਹੜੇ ਪੈਸਿਆਂ ਦੀ ਗੱਲ ਕਰਦੇ ਐ?
ਉਹੀ ਜਿਹੜੇ ਆਪਣੇ ਰਹਿੰਦੇ ਨੇ ਬਾਕੀ।
ਆਹ ਲਓ ਭਾਈ ਸਾਹਿਬ ਬਾਕੀ ਦੇ ਪੈਸੇ। ਉਹ ਮੱਗਰਾ, ਆਹ ਆਵਾਜ਼ ਕਿਤੇ ਸੁਣੀ ਸੁਣੀ ਲੱਗਦੀ ਐ।
ਉਹ ਪ੍ਰਿੰਟ ਲੜ ਗਈ ਸੀ ਕਿ ਨਾ ਮੂੰਹ ਤੇ, ਉਹਦੇ ਕਰਕੇ ਬਾਜ ਬਦਲੀ ਹੋਈ ਆ।
ਉਹ ਭਾਈ ਸਾਹਿਬ ਛੇਤੀ ਕਰੋ ਯਾਰ, ਕੁੜੀ ਤੋਰਨ ਦਾ ਟਾਈਮ ਹੋਈ ਜਾਂਦਾ।
ਓਏ ਹੋਰ ਕਿਹੜਾ ਛੱਡ ਕੇ ਜਾਵਾਂਗੇ, ਪੂਰਾ ਅਠਾਰਾਂ ਹਜ਼ਾਰ ਲੱਗਿਆ, ਲੈ ਕੇ ਹੀ ਜਾਵਾਂਗੇ।
ਮਾਮਾ, ਮਾਮਾ ਜੀ, ਮੈਂ ਨਹੀਂ ਜਾਂਦੀ, ਤੁਸੀਂ ਮੇਰੇ ਨਾਲ ਚੀਟ ਕੀਤਾ। ਪਾਰਟੀ ਵਾਲੇ ਤੋਂ ਤੁਸੀਂ ਅਠਾਰਾਂ ਹਜ਼ਾਰ ਲਿੱਤੇ, ਮੈਨੂੰ ਨੌ ਹਜ਼ਾਰ ਦਿੱਤਾ, ਮੈਂ ਨਹੀਂ ਜਾਂਦੀ।
ਉਹ ਸਾਲਿਆ ਇੱਥੇ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਕਰਾਏਗਾ, ਚੁੱਪ ਕਰਕੇ ਡੋਲੀ 'ਚ ਬਹਿ ਜਾ, ਆਪਣਾ ਤਾਂ ਅੱਧੋ ਅੱਧ ਹੀ ਆ ਨਾ।
ਹਾਂ।
ਉਹ ਚਲੋ ਬਈ ਚਲੋ ਭਾਈ ਸਾਹਿਬ, ਛੇਤੀ ਕਰੋ ਮਾੜਾ ਜਿਹਾ।
ਉਹ ਚਲੋ ਚਲੋ ਭਾਈ ਸਾਹਿਬ, ਲੈ ਜਾਓ ਕੁੜੀ ਨੂੰ।
ਹਾਏ, ਜਾਣ ਨੂੰ ਤਾਂ ਮੇਰਾ ਵੀ ਜੀ ਕਰਦਾ, ਪਰ ਮੇਰੇ ਹਜ਼ਾਰ ਰੁਪਇਆ ਨਾ ਭੁੱਲ ਜੀ।
ਖੜ ਜਾ ਬਾਹਲਿਆ ਕਾਲਿਆ।
ਉਹ ਚੱਲ ਹੁਣ ਛੱਡ ਦੇ ਜੱਫੀ, ਸਾਲਿਆ ਮੇਰਾ ਵੀ ਮੂਡ ਖਰਾਬ ਕਰੀ ਜਾਂਦਾ।
ਹਾਂ।
ਉਹ ਭੱਟੀ ਸਾਹਿਬ, ਬੱਸ ਕਰੋ ਹੁਣ, ਛੇਤੀ ਕਰੋ, ਕੁੜੀ ਦੀ ਡੋਲੀ ਤੋਰਨੀ ਆ।
ਚਲੋ ਸਪਨਾ ਜੀ, ਆਪਣੇ ਘਰੇ ਚੱਲੀਏ, ਚੱਕੋ ਆਪਦਾ ਟੇਚੀ।
ਆ ਲਓ ਜੀ, ਪੱਲਾ ਫੜੋ ਕੁੜੀ ਦਾ।
ਲਿਆ ਲਿਆ, ਪੈਸੇ ਕੱਢ ਛੇਤੀ।
ਉਹ ਲੈ ਫੜ, ਊਈਂ ਪੈਸਿਆਂ ਦਾ ਭੁੱਖਾ।
ਉਹ ਇਹਨੂੰ ਕਹਿੰਦੇ ਆ ਇੱਕ ਤੀਰ ਨਾਲ ਦੋ ਨਿਸ਼ਾਨੇ। ਉਹ ਅਠਾਰਾਂ ਹਜ਼ਾਰ ਤਾਂ ਆ ਗਿਆ, ਬਾਕੀ ਸਪਨਾ ਨੇ ਰਾਤ ਨੂੰ ਹੋਰ ਝਾੜੂ ਫੇਰ ਦੇਣਾ। ਉਹ ਕੁੱਟ ਮੈਂ ਭੁੱਲਿਆ ਨਹੀਂ ਪੁੱਤ, ਛੜੇ ਜੰਮੇ ਸੀ ਛੜੇ ਮਰੂੰਗੇ ਸਾਲਿਓ।
<laughs>
ਹੈਲੋ ਕੁੱਤੇ ਕਮੀਨੇ, ਤੁਸੀਂ ਆਪ ਮੈਨੂੰ ਫਸਾਤਾ ਇੱਥੇ, ਪਤਾ ਨਹੀਂ ਮੇਰੇ ਨਾਲ ਕੀ ਹੋਊਗਾ। ਮੈਨੂੰ ਤਾਂ ਇੱਥੇ ਡਰ ਲੱਗੀ ਜਾਂਦਾ। ਹਾਏ ਆਉਣ ਵਾਲੇ ਨੇ ਉਹ। ਹਾਏ ਆ ਗਈ। ਓਕੇ ਮੈਂ ਚੋਂ ਗੱਲ ਕਰਦੀ ਹਾਂ, ਬਾਏ। Okay bye.
ਹੈ ਨਾ ਜੀ, ਹੈ ਮੇਰਾ ਚੰਨ ਦਾ ਟੁਕੜਾ,
ਹਾਂ ਹਾਏ ਹਾਏ ਹਾਏ,
ਮੈਂ ਤੇਰੇ ਘਰ ਵਾਲਾ, ਸੰਗੀ ਕੋ ਜਾਨੀ ਆ, ਮੜਾ ਲਵੇ ਹੋ ਜਾ। ਪੂਰਾ ਅਠਾਰਾਂ ਹਜ਼ਾਰ ਲਾਇਆ ਐਣੇ।
ਅੱਜ ਮੇਰੀ ਤਬੀਅਤ ਠੀਕ ਨਹੀਂ, ਮੇਰਾ ਮੂਡ ਖਰਾਬ ਆ, ਛੇੜੋ ਨਾ ਪਲੀਜ਼।
ਉਹ ਤਬੀਅਤ ਵੀ ਠੀਕ ਕਰ ਦਿਆਂਗੇ, ਥੋੜਾ ਜਿਹਾ ਨੇੜੇ ਤਾਂ ਹੋ।
ਹਾਂ ਤੁਸੀਂ ਧੱਕਾ ਨਾ ਕਰੋ ਪਲੀਜ਼ ਜਾਨੂ। ਹਾਂ ਮੇਰਾ ਮਿੱਠੂ, ਨਹੀਂ ਨਹੀਂ ਪਲੀਜ਼।
ਚੱਲ ਧੱਕਾ ਨਹੀਂ ਪੈ ਤਾਂ ਜਾ ਮੇਰੇ ਨਾਲ।
ਹਾਏ ਮੈਨੂੰ ਡਰ ਲੱਗੀ ਜਾਂਦਾ, ਮੈਨੂੰ ਕੁਛ ਕੁਛ ਹੋਈ ਜਾਂਦਾ। ਨਹੀਂ ਨਹੀਂ ਪਲੀਜ਼ ਨਹੀਂ, ਹਾਏ ਨਹੀਂ, ਹਾਂ ਨਹੀਂ ਨਹੀਂ ਪਲੀਜ਼।
ਓਏ ਉੱਠ ਖੜ, ਗੋਡੇ ਗੋਡੇ ਦਿਨ ਚੜ੍ਹਿਆ ਆ, ਕੋਈ ਕੰਮ ਧੰਦਾ ਵੀ ਕਰਨਾ ਕਿ ਜਨਾਨੀ ਸਰਾਣੇ ਬੈਠਾ ਰਹੇਗਾ? ਓਏ ਸੁਹਾਗ ਰਾਤ ਮਨਾ ਕੇ ਆਇਆ ਕਿ ਟਰਾਲੀ ਲਾ ਕੇ ਆਇਆ? ਐ ਥੱਕਿਆ ਥੱਕਿਆ ਜਾ ਪਿਆ।
ਧੂਮਿਆ ਕਾਹਦੀ ਸੁਹਾਗ ਰਾਤ ਹੈ, ਲੁੱਟੇ ਗਏ ਆਪਾਂ ਤਾਂ।
ਉਹ ਤੂੰ ਕੱਲਾ ਕੀ, ਵਿਆਹ ਤੋਂ ਬਾਅਦ ਤਾਂ ਸਾਰੇ ਲੁੱਟੇ ਜਾਂਦੇ ਆ।
ਓਏ ਉਹ ਗੱਲ ਨਹੀਂ ਯਾਰ, ਆਪਾਂ ਤਾਂ ਸੱਚੀ ਲੁੱਟੇ ਗਏ। ਭੱਜ ਗਈ ਰਾਤ ਉਹ ਸਾਰਾ ਸਮਾਨ ਲੈ ਕੇ,
ਹੈਂ? ਉਹ ਤੁਹਾਡੀ ਭੈਣ ਨੂੰ, ਓਏ ਆਪਾਂ ਤਾਂ ਜਮੀ ਲੁੱਟੇ ਗਏ ਓਏ। ਓ ਹੋ ਹੋ ਹੋ।
ਉਹ ਭਾਂਡਾ ਟਿੰਡਾ ਸਾਰਾ ਹੀ ਲੈ ਗਈ ਬਾਈ।
ਓਹ ਉਹ ਚੱਲ ਸਰਪੰਚ ਕੋਲ ਚੱਲਦੇ ਆ, ਆ ਜਾ ਗੱਲ ਕਰਦੇ ਆ ਸਰਪੰਚ ਕੋਲ ਜਾ ਕੇ।
ਧੁੰਮੇ ਬਾਈ, ਮੱਗਰ ਬਾਈ, ਕੀ ਗੱਲ ਹੋ ਗਈ, ਐਂ ਬੈਠੇ ਹੋ ਮੂੰਹ ਲਟਕਾ ਕੇ? ਮੱਗਰ ਬਾਈ, ਵਹੁਟੀ ਦਾ ਮੂੰਹ ਤਾਂ ਦਿਖਾ ਦਿਓ, ਤੁਸੀਂ ਤਾਂ ਐਂ ਬੈਠੇ ਹੋ ਜਿਵੇਂ ਵਹੁਟੀ ਰਾਤੋਂ ਰਾਤ ਭੱਜ ਗਈ ਹੋਵੇ। ਉਹ ਚੱਲ ਸ਼ਗਨ ਲੈ ਲਿਓ।
ਓਏ ਹੁਣ ਤੈਨੂੰ ਕਿਹਦਾ ਮੂੰਹ ਦਿਖਾ ਦਈਏ, ਸਾਡੇ ਨਾਲ ਤਾਂ ਜੱਗੋ ਤੇਰਵੀਂ ਹੋ ਗਈ, ਉਹ ਤਾਂ ਸੱਚੀਓ ਨਿਕਲ ਗਈ।
ਹਾਏ ਮੈਂ ਮਰ ਗਈ।
ਕੁੜੀਏ ਤੂੰ ਕਾਹਨੂੰ ਮਰ ਗਈ, ਮਰ ਤਾਂ ਅਸੀਂ ਗਏ। ਧੂਮਿਆ ਕੀ ਕਰੀਏ ਹੁਣ?
ਸਾਨੂੰ ਤਾਂ ਮੁੱਲ ਦੀ ਤੀਵੀਂ ਲੁੱਟ ਗਈ ਤੇ ਕੰਜਰ ਵਿਚੋਲੇ।
ਅਠਾਰਾਂ ਹਜ਼ਾਰ ਪਹਿਲਾਂ ਲੈ ਗਈ, ਤੀਹ ਪੈਂਤੀ ਹਜ਼ਾਰ ਦਾ ਸਮਾਨ ਲੈ ਗਈ, ਸਾਰਾ ਭਾਂਡਾ ਟੀਂਡਾ ਇਕੱਠਾ ਕਰਕੇ ਲੈ ਗਈ।
ਇੱਕ ਤਾਂ ਸਾਨੂੰ ਮੁੱਲ ਦੀ ਤੀਵੀਂ ਨੇ ਮਾਰ ਲਿਆ ਤੇ ਉੱਤੋਂ ਆ ਨਕਲੀ ਵਿਚੋਲਿਆਂ ਨੇ। ਬੰਦਾ ਸਾਰੀ ਉਮਰ ਛੜਾ ਰਹਿ ਜੇ ਪਰ ਮੁੱਲ ਦੀ ਤੀਵੀਂ ਨਾ ਲੈ ਕੇ ਆਵੇ, ਇਹਨਾਂ ਤੇ ਵਿਸ਼ਵਾਸ ਨਹੀਂ ਖੜਦਾ।
ਧੂਮਿਆ ਅੱਗੇ ਤਾਂ ਨਹੀਂ ਕਿਸੇ ਨੇ ਦੇਖਿਆ ਸੀ, ਹੁਣ ਸਾਰਾ ਪਿੰਡ ਦੇਖੂਗਾ ਤਮਾਸ਼ਾ ਛੜਿਆਂ ਦਾ।
ਤਮਾਸ਼ਾ ਛੜਿਆਂ ਦਾ।
ਧੁੰਮੇ ਬਾਈ, ਮੱਗਰ ਬਾਈ, ਵੈਸੇ ਤੁਹਾਨੂੰ ਮੇਰੇ ਹੁੰਦਿਆਂ ਛੜੇ ਰਹਿਣ ਦੀ ਕੀ ਲੋੜ ਆ?
ਹੈਂ?
ਹੈਂ?
ਮੈਂ ਕਿਹਾ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਪਰ ਤੂੰ ਹੈ ਕੌਣ?
ਮੇਰਾ ਨਾਂ ਜੀ ਸੁੱਚਾ ਆ, ਪਿਆਰ ਨਾਲ ਸਾਰੇ ਸੁੱਚਾ ਕਹਿੰਦੇ ਮੈਨੂੰ, ਤੁਸੀਂ ਵੀ ਸੁੱਚਾ ਹੀ ਕਹਿ ਲਿਆ ਕਰੋ।
ਪਿਆਰ ਨਾ ਤੈਨੂੰ ਕੁਝ ਹੋਰ, ਪਹਿਲਾਂ ਮੂੰਹ ਧੋ ਕੇ ਆ ਆਪਣਾ।
ਤੁਸੀਂ ਕੁਝ ਕਿਹਾ ਜੀ?
ਆ ਚੱਪਲ ਦਿਖਦੀ ਆ? ਮਾਰ ਮਾਰ ਸਿਰ ਤੇ ਨਾ ਫਲੂਏ ਠਾਲ ਦੂੰ। ਨਾ ਤੂੰ ਹੁੰਦਾ ਕੌਣ ਹੈ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਵਾਲਾ? ਟਾਈਮ ਨਾਲ ਨਿਕਲ ਜਾ ਇੱਥੋਂ। ਨਾ ਗੱਲ ਸੁਣ, ਸਾਡੇ ਪਿੰਡ ਦਾ ਤਾਂ ਤੂੰ ਹੈ ਨਹੀਂ, ਨਾ ਕਿੰਨਾ ਦੇ ਆਇਆ ਹੋਇਆ?
ਉਹ ਜੀ ਮੈਂ ਮੱਗਰ ਤੇ ਧੁੰਮੇ ਉਹਨਾਂ ਦੇ ਆਇਆ ਹੋਇਆ, ਉਹਨਾਂ ਨਾਲ ਮੇਰੀ ਦੂਰ ਦੀ ਰਿਸ਼ਤੇਦਾਰੀ ਆ। ਵੈਸੇ ਮੈਂ ਇੰਨਾ ਮਾੜਾ ਹੈ ਨਹੀਂ ਜਿੰਨਾ ਤੁਸੀਂ ਸੋਚਦੇ ਹੋ।
ਅੱਛਾ, ਕੀ ਕੰਮ ਕਰਦਾ?
ਜੀ। ਰਿਸ਼ਤੇ ਕਰਾਉਣਾ ਮੈਂ, ਤੁਹਾਡਾ ਹੋ ਗਿਆ ਰਿਸ਼ਤਾ?
ਮੇਰਾ ਤਾਂ ਹੋ ਗਿਆ, ਤੂੰ ਕਰਾਉਣਾ ਤਾਂ ਦੱਸ।
ਲੱਗਦਾ ਫਸੂਗੀ ਏ। ਉਹ ਜੀ ਕਰਾਉਣਾ ਤਾਂ ਸੀ, ਜੇ ਤੁਸੀਂ ਹਾਂ ਕਰੋਗੇ ਤਾਂ ਹੀ ਗੱਲ ਸਿਰੇ ਚੜੂਗੀ।
ਮੈਨੂੰ ਲੱਗਦਾ ਸੱਚੀਆਂ ਚੱਪਲਾਂ ਖਾਊਗਾ। ਮੈਂ ਪੜਾਉਣੀ ਆ ਤੇਰੇ ਨੰਦ, ਖੜ ਜਾ ਮੇਰੇ ਸਾਲਿਆ।
ਫਿਰ ਮੈਂ ਤੁਹਾਡੀ ਨਾ ਹੀ ਸਮਝਾਂ ਹੁਣ?
ਪਹਿਲਾਂ ਤਾਂ ਮੈਂ ਤੇਰੀ ਨੰਦ ਕਰਾਵਾਂ, ਲੱਡੂ ਤਾਂ ਮੈਂ ਬਾਅਦ ਚ ਵੰਡ ਦੂੰ। ਖੜ ਜਾ ਹਰਾਮਜ਼ਾਦਿਆ।
ਹਾਏ ਓ ਰੱਬਾ, ਉਹ ਕਿੱਥੇ ਫਸਾਤਾ ਹੈਂ? ਉਹ ਤੂੰ ਮਿਉਣੀ, ਇਹ ਸਾਲੇ ਕਿੱਧਰ ਭੱਜੇ ਆਉਂਦੇ ਆ?
ਓਏ ਉਹ ਦੀ ਤੇਰਾ ਵਿਚੋਲਾ ਫੜਦਾ ਸਾਲੇ ਨੂੰ, ਦੇਖਦਾ ਕੀ ਆ? ਓਏ ਮੈਨੂੰ ਨਹੀਂ ਸਾਲਾ, ਉਹਨੂੰ ਫੜ ਫੜ।
ਓਏ ਆਹ ਸਾਲੇ ਕਿੱਧਰੋਂ ਆ ਗਏ? ਉਹ ਮੈਂ ਤਾਂ ਫਸ ਗਿਆ ਰੱਬਾ। ਓਏ ਅੱਗੇ ਖੂਹ ਤੇ ਪਿੱਛੇ ਖਾਈ, ਤਾਂ ਮੈਂ ਕਿੱਧਰ ਨੂੰ ਜਾਵਾਂ? ਉਹ ਤੁਸੀਂ ਉਹ ਤੁਸੀਂ ਕਿੱਥੋਂ ਆ ਗਏ ਸਾਲਿਓ?
ਓ ਚੱਲ ਚੱਕ ਚੱਕ ਮਗਰਾਂ ਨੂੰ, ਓ ਚੱਲ ਚੱਲ, ਤੈਨੂੰ ਬਣਾਉਣਾ ਵਿਚੋਲਾ।
ਉਹ ਛੱਡ ਦੋ ਯਾਰ, ਉਹ ਸਾਲਿਓ ਛੱਡ ਦੋ, ਉਹ ਮੈਨੂੰ ਬਚਾ ਲਓ ਓਏ। ਉਹ ਮੈਨੂੰ ਐ ਤਾਂ ਦੱਸ ਦੋ ਕਿੱਥੇ ਲੈ
ਸਾਲਾ ਤੇਰੇ ਇਹੀ ਥਾਂ ਮੁੱਕੀਆਂ ਮਾਰਾਂਗੇ,
ਕਰਾਉਣੇ ਰਿਸ਼ਤੇ ਤੂੰ, ਬਣਾਉਣੇ
ਕੇ ਚੱਲੇ ਆ। ਉਹ ਛੱਡ ਦੋ
ਕਿਸੇ ਨੂੰ ਦੱਸਣ ਵੀ ਨਹੀਂ ਲੱਗਣਾ ਤੂੰ
ਮੋਰ ਤੇਰਾ।
ਯਾਰ,
ਵੀ ਮੇਰੇ ਕਿੱਥੇ ਕਿੱਥੇ ਮਾਰੀਆਂ।
ਹੁਣ ਕਿੱਥੇ ਕਰਾ ਦੇਂਗਾ ਤੂੰ?
ਤੁਹਾਡਾ ਕਰਾ ਦੂੰ ਕੰਮ ਮੈਂ।
ਬੰਦਾ ਬਣ ਕੇ ਦੋ ਹਜ਼ਾਰ ਕੱਢ, ਨਹੀਂ ਤੇਰੀ ਢੂਹੀ ਭੰਨ ਦਿਆਂਗੇ।
ਚੱਲ ਭੱਜ।
ਚੱਲ ਚੱਲ ਚੱਕ ਮਗਰਾ, ਚੱਕ ਚੱਕ ਚੱਕ।
ਡਿੱਗਦਾ ਕਿੱਧਰ ਐ?
ਇਹਨੂੰ ਬਣਾਉਣਾ ਮੋਰ ਸਾਲੇ ਨੂੰ ਅੱਜ।
ਛਡਾਉਂਦਾ।
ਜਾਂ ਵੱਡਾ ਆਇਆ ਵਿਚੋਲਾ
ਉਹ ਛੱਡ ਦੋ ਯਾਰ,
ਹਾਂ
ਇਹ ਸਾਲਿਆ, ਆਪਦਾ ਕੁਛ
ਉਹ ਛੱਡ ਦੋ ਮੇਰੇ ਭਰਾ
ਹਾਂ
ਬਣਦਾ ਹੀ ਦੂਜਿਆਂ ਦੇ ਰਿਸ਼ਤੇ ਕਰਾਉਣ ਚੱਲ ਪਿਆ।
ਬਣ ਕੇ। ਉਹ ਤੁਮਿਆ, ਉਹ ਮਗਰਾ ਛੱਡ।
ਹਾਂ।